Punjab ਦਾ ਕਿਸਾਨ ਅੰਦੋਲਨ ਇੱਕ ਚਿਣਗ ਬਣ ਕੇ ਦੇਸ਼ ਦੀ ਰਾਜਧਾਨੀ delhi ਤੱਕ ਪਹੁੰਚ ਗਿਆ ਵਾ। ਅੱਜ ਹਰ ਸਟੇਟ punjab ਦਾ ਜਿਹੜਾ ਕਿਸਾਨ ਅੰਦੋਲਨ ਸੀ, ਉਹ ਇੱਕ ਜਨਹਿਤ ਅੰਦੋਲਨ ਬਣ ਗਿਆ ਹੈ ਔਰ ਇਹਦੇ ਵਿੱਚ ਮੀਡੀਆ ਮੀਡੀਆ ਜੋ ਡੈਮੋਕ੍ਰੇਸੀ ਦਾ, ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਉਹ ਆਪਣੀ ਰੋਲ ਨਿਭਾ ਰਿਹਾ, ਪਰ ਉਹ ਚੌਥੇ ਥੰਮ੍ਹ ਵਜੋਂ ਨਹੀਂ ਤੇ ਮੀਡੀਆ ਕਿਤੇ ਗੋਦੀ ਮੀਡੀਆ ਬਣ ਰਿਹਾ, ਕਿਤੇ ਉਹ ਅੰਦੋਲਨ ਦੇ ਹੱਕ ਵਿੱਚ ਗੱਲ ਕਰ ਰਿਹਾ ਵਾ। ਸਾਡੇ ਨਾਲ ਇਸ ਟਾਈਮ khed maidan bolda ਦੇ ਉੱਤੇ ਹਾਜ਼ਰ ਨੇ Simranjot Singh Makkar, ਜੋ ਮੀਡੀਆ ਦੀ ਇੱਕ ਆਵਾਜ਼ ਬਣੇ ਹੋਏ ਨੇ। ਮੱਕੜ ਸਾਹਿਬ, ਸਵਾਗਤ ਹੈ khed maidan bolda ਤੇ
ਸਤਿ ਸ਼੍ਰੀ ਅਕਾਲ ਜੀ ਜਰਖੜ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਬਹੁਤ ਮਿਹਰਬਾਨੀ। ਤੇ ਮੱਕੜ ਸਾਹਿਬ, ਤੁਹਾਡਾ ਬਹੁਤ ਲੰਬਾ ਚੌੜਾ ਮੀਡੀਆ ਵਿੱਚ ਤਜਰਬਾ ਵਾ, ਖਾਸ ਕਰਕੇ ਇਲੈਕਟ੍ਰੋਨਿਕ ਮੀਡੀਆ 'ਚ। ਕਿਸਾਨ ਅੰਦੋਲਨ ਨੂੰ ਦਾ ਜਿਹੜਾ ਤਜਰਬਾ ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਦੇਖੋ, ਇੰਨੇ ਸਾਲਾਂ ਦੇ ਵਿੱਚ ਮੈਨੂੰ ਲੱਗਦਾ ਮੈਂ ਕੀ ਪਿਛਲੇ ਕਈ ਦਹਾਕਿਆਂ ਤੋਂ punjab ਨੇ ਐਸਾ ਅੰਦੋਲਨ ਨਹੀਂ ਦੇਖਿਆ। ਅਸੀਂ ਧਰਮ ਯੁੱਧ ਮੋਰਚਾ ਦੇਖਿਆ, ਅਸੀਂ ਹੋਰ ਬਹੁਤ ਸਾਰੇ ਅੰਦੋਲਨ ਦੇਖੇ ਨੇ, ਅਸੀਂ ਦਲਿਤ ਅੰਦੋਲਨ ਦੇਖਿਆ, ਜਾਂ ਦੇਸ਼ ਦੀ ਵੀ ਗੱਲ ਕਰੀਏ ਜੇ ਅਸੀਂ ਪਟੇਲ ਅੰਦੋਲਨ ਦੇਖਿਆ ਰਿਜ਼ਰਵੇਸ਼ਨ ਵਾਸਤੇ। ਪਰ ਇਹ ਨਿਰੋਲ ਪਹਿਲਾ ਅੰਦੋਲਨ ਹੋਊਗਾ ਜਿਹੜਾ ਆਰਥਿਕਤਾ ਤੇ ਲੜਿਆ ਜਾ ਰਿਹਾ। ਅਸੀਂ ਧਰਮ ਤੇ ਵੀ ਜੂਝੇ ਹਾਂ, ਅਸੀਂ ਕਾਸਟ ਤੇ ਵੀ ਜੂਝੇ ਹਾਂ, ਅਸੀਂ ਹੋਰ ਬਹੁਤ ਸਾਰੇ ਪਹਿਲੂਆਂ ਤੇ ਵਿਸ਼ੂਆਂ ਤੇ ਅੰਦੋਲਨ ਕਰਦੇ ਆਏ ਹਾਂ, ਪਰ ਇਹ ਇਹ ਉਹ ਅੰਦੋਲਨ ਹੈ ਜਿਹੜੀ ਹਰ ਬੰਦੇ ਦੀ ਆਰਥਿਕਤਾ ਦੇ ਨਾਲ ਜੁੜਿਆ ਹੋਇਆ ਹੈ। ਤਾਂ ਜਿੱਥੋਂ ਤੱਕ ਮੀਡੀਆ ਦੇ ਰੋਲ ਦੀ ਗੱਲ ਹੈ ਇਸ ਅੰਦੋਲਨ ਦੀ, ਮੈਂ ਕਹਿੰਦਾ ਕਿ ਨਾ ਹੀ ਅਸੀਂ ਇਹ ਐਕਸਪੈਕਟ ਕਰੀਏ ਵੀ punjab ਦੇ ਜਾਂ ਕਿਸਾਨ ਦੇ ਵੱਲ ਦਾ ਕੋਈ ਰੋਲ ਪਲੇ ਕਰੇ, ਨਾ ਹੀ ਉਹਦੇ ਅਗੇਂਸਟ ਕਰੇ। ਤੁਸੀਂ ਤੱਕੜੀ ਤੇ ਵੀ ਜੇ ਤੋਲਦੇ ਹੋ, ਜੇ ਤੁਸੀਂ ਸਹੀ ਇਨਫੋਰਮੇਸ਼ਨ ਵੀ ਦੇ ਦਿੰਦੇ ਹੋ, ਤਾਂ ਇਸ ਅੰਦੋਲਨ ਨੂੰ ਉਹ ਬਲ ਮਿਲੂਗਾ ਜਿਹੜਾ ਕਿਸੇ ਨੂੰ ਨਹੀਂ ਮਿਲਿਆ। ਪ੍ਰੋਬਲਮ ਇਹ ਹੈ ਕਿ ਜਿਹੜੇ ਗੋਦੀ ਮੀਡੀਆ ਜਾਂ ਤੁਸੀਂ ਨੈਸ਼ਨਲ ਮੀਡੀਆ ਦੀ ਗੱਲ ਕਰਦੇ ਹੋ, ਸਾਰੇ ਨੂੰ ਮੈਂ ਇੱਕ ਤਰ੍ਹਾਂ ਨਹੀਂ ਦੇਖਦਾ। ਬਹੁਤ ਸਾਰੇ ਚੰਗੇ ਲੋਕ ਵੀ ਹੈ, ਰਵੀਸ਼ ਕੁਮਾਰ ਵਰਗੇ ਲੋਕ ਜਿਹੜੇ ਐਗਜ਼ੈਂਪਲਰੀ ਪੱਤਰਕਾਰੀ ਕਰ ਰਹੇ ਹੈ। ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਕਿ ਇੱਕ ਏਜੰਡਾ ਤੈਅ ਕਰਨ ਦਾ ਇਸ ਜਿਹੜੀ ਹਕੂਮਤ ਹੈ ਉਸਨੇ ਉਹ ਹਥਿਆਰ ਦੇ ਤੌਰ ਤੇ ਮੀਡੀਆ ਨੂੰ ਵਰਤਿਆ। ਮੀਡੀਆ ਇੱਕ ਨੈਰੇਟਿਵ ਪੁਸ਼ ਕਰਦਾ ਸਮਾਜ ਦੇ ਵਿੱਚ, ਚਾਹੇ ਉਹ ਸੁਸ਼ਾਂਤ ਸਿੰਘ ਰਾਜਪੂਤ ਦੀ ਮੌਤ ਦਾ ਹੋਵੇ ਜਿਹੜਾ ਬਿਹਾਰ ਦੇ ਇਲੈਕਸ਼ਨਾਂ ਤੋਂ ਹੁੰਦਾ ਹੋਵੇ, ਚਾਹੇ ਉਹ ਹੋਰ ਜਿੰਨੇ ਵੀ ਨੈਰੇਟਿਵ ਪੁਸ਼ ਕੀਤੇ ਗਏ ਹੋਣ, ਜਿਵੇਂ ਕੰਗਣਾ ਰਣੌਤ ਵਰਗੇ ਲੋਕ ਨੇ ਜਾਂ ਜਿਹੜੇ ਮੁਕੇਸ਼ ਵਰਗੇ ਜਿਹੜਾ ਉਹ ਸ਼ਕਤੀਮਾਨ ਸੀਗੇ, ਉਹ ਉਹ ਖੰਨਾ ਵਰਗੇ ਲੋਕ ਨੇ, ਉਹਨਾਂ ਨੂੰ ਟੂਲ ਦੇ ਤੌਰ ਤੇ ਵਰਤਿਆ ਜਾਂਦਾ। ਉਹ ਪਹਿਲਾਂ ਨੈਰੇਟਿਵ ਨੂੰ ਸੋਸ਼ਲ ਮੀਡੀਆ ਤੇ ਪੁਸ਼ ਕਰਦੇ ਆ, ਉਸੇ ਨੂੰ ਫਿਰ ਮੇਨਸਟ੍ਰੀਮ ਮੀਡੀਆ ਜਿਹੜਾ ਉਸੇ ਨੈਰੇਟਿਵ ਨੂੰ ਵੱਡੇ ਪੱਧਰ ਤੇ ਪੁਸ਼ ਕਰ ਦਿੰਦਾ, ਲੋਕਾਂ ਦੀ ਮਾਨਸਿਕਤਾ ਦੇ ਨਾਲ ਖੇਡ ਲਿਆ ਜਾਂਦਾ ਹੈ। ਉਸ ਨੈਰੇਟਿਵ ਨੂੰ ਪੁਸ਼ ਕਰਨ ਤੋਂ ਬਾਅਦ ਸਰਕਾਰ ਓਪੀਨੀਅਨ ਬਣਾ ਕੇ ਔਰ ਉਸੇ ਦਿਸ਼ਾ ਦੇ ਵੱਲ ਜਾਂਦੀ ਹੈ। ਦਰਅਸਲ ਇਹ ਮੀਡੀਆ ਪਿੱਛੋਂ ਮੂਵ ਹੁੰਦਾ ਹੋਇਆ ਮੀਡੀਆ ਹੈ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਸਿਰਫ ਕੰਟੈਂਟ ਕ੍ਰੀਏਟ ਕਰ ਰਹੇ ਹੈ, ਇਹ ਮੀਡੀਆ ਨਹੀਂ ਰਹਿ ਗਿਆ।
ਜੀ ਜੀ
Punjab ਦਾ ਜਾਂ ਜਿਹੜਾ ਬਾਹਰ ਦਾ ਮੀਡੀਆ, ਉਹਦਾ ਬੜਾ ਜ਼ਬਰਦਸਤ ਰੋਲ ਇਸ ਕਵਰੇਜ। ਕੱਲ ਫਰਾਂਸ ਦਾ ਇੱਕ ਚੈਨਲ ਆਇਆ ਹੋਇਆ ਸੀਗਾ ਔਰ ਉਹਨਾਂ ਨੇ ਜਿਹੜੀ ਜਿਹੜੀ ਕਵਰੇਜ ਕੀਤੀ, ਹਾਲਾਂਕਿ ਫ੍ਰੈਂਚ ਸਾਨੂੰ ਬਹੁਤ ਜ਼ਿਆਦਾ ਸਮਝ ਨਹੀਂ ਆ ਰਹੀ ਸੀ, ਪਰ ਉਹ ਜਿੰਨੀ ਕੁ ਸਾਡੇ ਨਾਲ ਗੱਲਬਾਤ ਕਰਕੇ ਸਮਝ ਰਹੇ ਸੀ ਚੀਜ਼ਾਂ ਨੂੰ।
ਉਹ ਤੱਕੜੀ ਤੇ ਤੋਲ ਰਹੇ ਸੀ।
ਜੀ ਜੀ
ਤੁਸੀਂ ਦੇਖੋ, ਸਿੰਪਲ ਜਿਹੀ ਗੱਲ ਹੈ, ਅਸੀਂ ਨਹੀਂ ਕਹਿੰਦੇ ਕਿ ਕੋਈ ਆ ਕੇ ਕਵੇ ਕਿ ਤੁਸੀਂ ਯੋਧੇ ਹੋ, ਤੁਸੀਂ ਲੜੋ, ਤੁਸੀਂ ਸੰਘਰਸ਼ 'ਚ ਆਓ, ਸਾਥ ਦਿਓ।
ਜੀ ਜੀ
ਮੀਡੀਆ ਵਾਲਾ ਸਿਰਫ ਆ ਕੇ ਇਹ ਸਮਝਣ ਦੀ ਕੋਸ਼ਿਸ਼ ਕਰੇ ਕਿ ਇਹ ਬਿੱਲ ਹੈਗੇ ਕੀ ਹੈ ਔਰ ਇਹਦਾ ਨੁਕਸਾਨ ਕਿਸਾਨ ਨੂੰ ਕੀ ਹੋ ਰਿਹਾ ਔਰ ਕਿਸਾਨ ਇੱਥੇ ਬੈਠਾ ਕਿਉਂ ਹੈ।
ਠੀਕ ਹੈ।
ਤੁਸੀਂ ਉਹਨਾਂ ਨੂੰ ਖਾਲਿਸਤਾਨੀ ਕਹਿ ਰਹੇ ਹੋ, ਤੁਸੀਂ ਉਹਨਾਂ ਨੂੰ ਵੱਖਵਾਦੀ ਕਹਿ ਦਿੰਦੇ ਹੋ, ਤੁਸੀਂ ਨਕਸਲਾਈਟ ਕਹਿ ਦਿੰਦੇ ਹੋ, ਅਰਬਨ ਨਕਸਲਾਈਟ ਕਹਿ ਦਿੰਦੇ ਹੋ। ਇਸ ਤਰੀਕੇ ਨਾਲ ਤਾਂ ਤੁਸੀਂ ਇਹ ਥੋਪ ਰਹੇ ਹੋ ਕਿ ਅਸੀਂ ਆਪਣਾ ਫੈਸਲਾ ਦੇ ਚੁੱਕੇ ਹਾਂ ਤੇ ਤੁਹਾਨੂੰ ਮੰਨਣਾ ਹੀ ਪੈਣਾ।
ਹਾਂਜੀ, ਦੇਖੋ, ਇਹ ਸੱਚ ਤੇ ਇੱਕ ਝੂਠ ਦੀ ਲੜਾਈ ਆ ਔਰ ਪਹਿਲੀ ਵਾਰ ਹੋਇਆ ਕਿਸੇ ਅੰਦੋਲਨ ਨੂੰ ਵਰਲਡ ਮੀਡੀਆ ਨੇ ਚੱਕਿਆ, ਭਾਵੇਂ ਉਹ ਆਸਟ੍ਰੇਲੀਅਨ ਦੇ ਨਿਊਜ਼ਪੇਪਰ ਹੋਣ, ਭਾਵੇਂ ਉਹ ਜਾਪਾਨ ਦੇ ਪੇਪਰ ਹੋਣ, ਜਰਮਨ ਦੀ ਤੁਸੀਂ ਗੱਲ ਕੀਤੀ ਆ, ਫਰਾਂਸ ਦੀ ਗੱਲ ਕੀਤੀ ਆ, ਤੇ ਇੰਡੀਅਨ ਮੀਡੀਆ ਤੇ ਫੋਰਨ ਮੀਡੀਆ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦਾ ਡਿਫਰੈਂਸ ਸਮਝਦੇ ਹੋ ਤੇ ਉਹ ਆਵਾਜ਼ ਕਿਸ ਤਰ੍ਹਾਂ ਚੱਕ ਰਿਹਾ ਤੇ ਇੰਡੀਅਨ ਮੀਡੀਆ ਕਿੱਥੇ ਸਟੈਂਡ ਕਰਦਾ?
ਜਦੋਂ ਟਰੰਪ ਤੇ ਬਾਈਡਨ ਦੀ ਚੋਣ ਦਾ ਫੈਸਲਾ ਨਹੀਂ ਆਇਆ ਸੀ ਨਾ ਜੀ, ਤਾਂ ਟਰੰਪ ਸਾਹਿਬ ਲਾਈਵ ਹੁੰਦੇ ਆ ਤੇ ਉਹ ਸੰਬੋਧਨ ਕਰਦੇ ਹੋਏ ਬੋਲਦੇ ਆ ਕਿ ਇਹ ਧੱਕਾ ਕੀਤਾ ਜਾ ਰਿਹਾ ਹੈ, ਜਿਸ ਤਰ੍ਹਾਂ ਦੀ ਬੋਲੀ ਇੱਥੇ ਸਾਡੇ ਇੰਡੀਆ 'ਚ ਬੋਲੇ ਜਾਂਦੇ ਆ।
ਹਾਂਜੀ, ਹਾਂ, ਜੋ ਜੋ
ਔਰ ਅਮਰੀਕਾ ਦਾ ਇੱਕ ਵੱਡਾ ਨੈਸ਼ਨਲ ਚੈਨਲ ਟਰੰਪ ਦੀ, ਜੋ ਹੋ ਸਕਦਾ ਜਿੱਤ ਵੀ ਜਾਂਦਾ, ਉਦੋਂ ਹਾਲੇ ਫੈਸਲਾ ਨਹੀਂ ਆਇਆ ਸੀ, ਉਹ ਸਪੀਚ ਨੂੰ ਵਿਚਾਲੇ ਬੰਦ ਕਰ ਦਿੰਦਾ ਤੇ ਉਹ ਕਹਿੰਦਾ ਕਿ ਅਸੀਂ ਗਲਤ ਕਰ ਰਹੇ ਹਾਂ ਗੱਲ ਤੇ ਅਸੀਂ ਦਿਖਾਵਾਂਗੇ ਨਹੀਂ।
ਜੀ ਜੀ ਹਾਂ ਬਿਲਕੁਲ, ਹਾਂਜੀ,
ਆਹ ਗੱਲ ਇੱਥੇ ਸਮ ਅਪ ਕਰ ਦਿੰਦੀ ਹੈ ਵੀ ਸਾਡਾ ਮੀਡੀਆ ਤੇ ਉਸ ਮੀਡੀਆ ਦੇ ਵਿੱਚ ਫਰਕ ਹੀ ਹੈ। ਹਿੰਮਤ ਸਾਡੇ ਵਾਲਿਆਂ ਚੋਂ ਕਿਸੇ 'ਚ ਵੀ ਜੇ ਸਾਡਾ ਰਾਸ਼ਟਰਪਤੀ ਜਾਂ ਸਾਡਾ ਪ੍ਰਧਾਨ ਮੰਤਰੀ, ਹਾਲਾਂਕਿ ਰਾਸ਼ਟਰਪਤੀ ਸਾਡਾ ਅਮਰੀਕਾ 'ਚ ਹੋਰ ਤਰ੍ਹਾਂ ਚੱਲਦਾ, ਸਾਡਾ ਰਾਸ਼ਟਰਪਤੀ ਡਿਫਰੈਂਟ ਤਰੀਕੇ, ਸਾਡਾ ਪ੍ਰਾਈਮ ਮਿਨਿਸਟਰ ਜਿਹੜਾ ਉਹ ਫੈਸਲੇ ਲੈਂਦਾ। ਤਾਂ ਹੈ ਕਿਸੇ ਦੀ ਹਿੰਮਤ ਕਿ ਪ੍ਰਧਾਨ ਮੰਤਰੀ ਸਪੀਚ ਦੇਵੇ ਤੇ ਕੋਈ ਬੰਦਾ, ਕੋਈ ਚੈਨਲ ਜਿਹੜਾ ਅੱਧ ਵਿਚਾਲੇ ਉਹ ਬੰਦ ਕਰਕੇ ਕਵੇ ਕਿ ਗੱਲ ਗਲਤ ਕਰ ਰਿਹਾ ਤੇ ਅਸੀਂ ਨਹੀਂ ਦਿਖਾਵਾਂਗੇ?
ਨਹੀਂ,
ਮੈਨੂੰ ਲੱਗਦਾ ਇਹ ਇਕੱਲੀ ਘਟਨਾ ਹੀ ਸਮ ਅਪ ਕਰ ਦਿੰਦੀ ਹੈ ਕਿ ਸਾਡੇ ਮੀਡੀਆ 'ਚ, ਨੈਸ਼ਨਲ ਮੀਡੀਆ 'ਚ ਤੇ ਬਾਹਰ ਦੇ ਮੀਡੀਆ ਦੇ ਵਿੱਚ ਡਿਫਰੈਂਸ ਕੀ ਹੈ। ਦੇਖੋ, ਬਹੁਤ ਸਾਰਾ ਜੇ ਤੁਸੀਂ ਪ੍ਰੈਸ ਕਾਨਫਰੰਸਸ ਦੇਖੋ, ਇੱਕ ਵਾਰ ਡੋਨਲਡ ਟਰੰਪ ਨੇ ਕਿਸੇ ਪੱਤਰਕਾਰ ਨਾਲ ਬਦਤਮੀਜ਼ੀ ਕੀਤੀ ਰਾਸ਼ਟਰਪਤੀ ਹੁੰਦੇ ਹੋਏ ਔਰ ਉੱਥੋਂ ਦੇ ਸਾਰੇ ਮੀਡੀਆ ਨੇ ਪ੍ਰੈਸ ਕਾਨਫਰੰਸ ਦਾ ਬਾਈਕਾਟ ਕਰਤਾ।
ਜੀ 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 ਜੀ
ਤੁਸੀਂ ਇੱਥੇ ਕਿਸੇ ਪ੍ਰਧਾਨ ਦੀ ਪ੍ਰੈਸ ਕਾਨਫਰੰਸ ਦਾ ਹੀ ਇਸ ਤਰ੍ਹਾਂ ਬਾਈਕਾਟ ਕਰਕੇ ਦਿਖਾ ਦਿਓ।
ਨਹੀਂ ਹੋਣਾ,
ਤਾਂ ਇਹ ਇਹ ਜਿਹੜਾ ਲੋਕ ਤੁਹਾਨੂੰ ਇਸ ਇਹ ਇਹ ਪਾਵਰ ਦਿੰਦੇ ਆ, ਇਸ 'ਚ ਲੋਕਾਂ ਨੂੰ ਵੀ ਸਮਝਣਾ ਪੈਣਾ ਹੈ।
ਜੀ ਜੀ
ਮੈਂ ਕੱਲ੍ਹ ਵੀ ਇੱਕ ਇੰਟਰਵਿਊ ਦੇ ਰਿਹਾ ਸੀ, ਉੱਥੇ ਮੈਂ ਗੱਲ ਕੀਤੀ ਸੀ, ਜਦੋਂ ਡੈਨਮਾਰਕ ਦੀ ਕ੍ਰਾਂਤੀ ਆਈ ਨਾ ਜਰਖੜ ਸਾਹਿਬ, ਤਾਂ ਔਰਤਾਂ ਉੱਥੋਂ ਦੀਆਂ ਮੋਹਰੀ ਹੋਈਆਂ ਸੀਗੀਆਂ, ਔਰਤਾਂ ਨੇ ਉਹ ਕ੍ਰਾਂਤੀ ਅੱਗੇ ਹੋ ਕੇ ਲੜੀ ਸੀ।
ਜੀ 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 ਜੀ
ਉਹਨਾਂ ਨੇ ਸਭ ਤੋਂ ਪਹਿਲਾਂ ਟੀਵੀ ਸੈੱਟ ਤੋੜ ਕੇ ਬਾਹਰ ਸਿੱਟੇ ਸੀ।
ਜੀ
ਤਾਂ ਕੀ ਸੀਗਾ ਕਿ ਸਰਕਾਰ ਜਿਹੜੀ ਸੀਗੀ ਜੋ ਓਪੀਨੀਅਨ ਬਣਾ ਰਹੀ ਸੀ ਉੱਥੋਂ ਦੇ ਬੰਦਿਆਂ ਦਾ, ਮਰਦਾਂ ਦਾ, ਉਹ ਉਸੇ ਓਪੀਨੀਅਨ ਤੇ ਚੱਲ ਰਹੇ ਸੀ।
ਜੀ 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 ਜੀ
ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਮੀਡੀਆ ਕੰਟਰੋਲਡ ਬਾਈ ਗਵਰਨਮੈਂਟ ਹੈ, ਜਿਹੜਾ ਸਾਡੇ ਲੋਕਾਂ ਦਾ ਓਪੀਨੀਅਨ ਬਣਾ ਰਿਹਾ ਹੈ, ਉਸ ਨੂੰ ਓਪੀਨੀਅਨ ਨੂੰ ਤੋੜਿਆ ਜਾਊਗਾ ਪਹਿਲਾਂ।
ਜੀ
ਔਰ ਉਹਨਾਂ ਨੇ ਟੀਵੀ ਤੋੜਤੇ ਤੇ ਉੱਥੇ ਤਖਤਾ ਪਲਟ ਹੋਇਆ, ਤੁਸੀਂ ਦੇਖੋ।
ਬਿਲਕੁਲ।
ਤਾਂ ਇਹ ਐਗਜ਼ਾਮਪਲ ਸਾਨੂੰ ਸਮਝਣੀਆਂ ਪੈਣਗੀਆਂ।
ਦੇਖੋ, ਜਿੱਦਾਂ ਹੁਣ ਸਾਡਾ ਇਹ ਅੰਦੋਲਨ ਆ, ਇੱਕ punjab ਚੋਂ ਉੱਠ ਕੇ ਜਨਹਿਤ ਅੰਦੋਲਨ ਬਣ ਗਿਆ, ਹਰ ਲੀਡਰ ਵੀ ਇਸ ਚੀਜ਼ ਨੂੰ ਕਹਿ ਰਿਹਾ।
ਤੇ ਪਰ ਅਸੀਂ ਮੈਦਾਨੇ ਜੰਗ ਤਾਂ ਮੋਰਚਾ ਫਤਿਹ ਕਰ ਲੈਂਦੇ ਹਾਂ, ਟੇਬਲ ਟਾਕ ਤੇ ਜਾ ਕੇ ਹਾਰ ਜਾਂਦੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਸਾਡਾ ਧਰਮਯੁੱਧ ਮੋਰਚਾ ਹੋਇਆ, ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ, ਉਹਦੇ ਵਿੱਚ ਅਸੀਂ ਮਾਰ ਖਾਧੀ, ਕਿੰਨੀਆਂ punjab ਨੇ ਆਪਦਾ ਨੁਕਸਾਨ ਉਠਾਇਆ। ਇਹਦਾ ਤੁਸੀਂ ਕੀ ਸੋਚਦੇ ਹੋ, ਕਿੱਦਾਂ ਦਾ ਨਤੀਜਾ ਹੋਊਗਾ? ਟੇਬਲ ਟਾਕ ਤੇ ਕਾਮਯਾਬ ਹੋਵਾਂਗੇ ਕਿ ਨਹੀਂ?
ਅਜਮੇਰ ਸਿੰਘ ਸਿੱਖ ਵਿਦਵਾਨ ਨੇ, ਕੱਲ ਮੈਂ ਗੱਲ ਕਰ ਰਿਹਾ ਸੀ, ਉਹਨਾਂ ਨੇ ਬੜੀ ਸੋਹਣੀ ਗੱਲ ਕੱਲ ਕੀਤੀ। ਉਹ ਕਹਿੰਦੇ ਟੇਬਲ ਤੇ ਉਹ ਸਟਰੋਂਗ ਹੈ ਜਿਹੜਾ ਗਰਾਊਂਡ 'ਚ ਸਟਰੋਂਗ ਹੈ। ਜਦੋਂ ਮੰਨ ਲਓ ਜਦੋਂ ਜੰਗਾਂ ਲੜੀਆਂ ਜਾਂਦੀਆਂ ਸੀਗੀਆਂ ਤਾਂ ਦੋ ਰਾਜੇ ਬੈਠਦੇ ਸੀਗੇ ਟੇਬਲ ਤੇ, ਟਾਕ ਕਰਦੇ ਸੀ ਉਹ, ਤਾਂ ਉਹ ਟਾਕ ਉਹਨਾਂ ਦੀ ਹੁੰਦੀ ਸੀ ਜਿਹੜੇ ਦੋਵਾਂ ਪਾਸੋਂ ਇੱਕ ਦੂਜੇ ਦੀ, ਜਿਨ੍ਹਾਂ ਦੀ ਫੌਜ ਵੀ ਤਕੜੀ ਹੁੰਦੀ ਸੀਗੀ।
ਜੀ ਜੀ
ਜਿਹੜਾ ਕਮਜ਼ੋਰ ਹੈ ਉਹਦੇ ਨਾਲ ਉਹ ਟੇਬਲ ਟਾਕ ਹੀ ਨਹੀਂ ਕਰਦੇ ਸੀ, ਦੂਜਾ ਹਮਲਾ ਕਰਕੇ ਤੇ ਕਬਜ਼ਾ ਕਰ ਲੈਂਦਾ ਸੀਗਾ। ਤਾਂ ਜੇ ਹੁਣ ਟੇਬਲ ਟਾਕਸ ਹੋ ਰਹੀਆਂ ਤਾਂ ਪਹਿਲੀ ਗੱਲ ਇਹ ਸਮਝੋ ਕਿ ਤੁਸੀਂ ਗਰਾਊਂਡ ਤੇ ਸਟਰੋਂਗ ਹੋ।
ਜੀ
ਸਰਕਾਰ ਮੰਨ ਰਹੀ ਹੈ ਨਾ। ਹੁਣ ਤੱਕ ਕੀ ਕਹਿ ਰਹੀ ਸੀ ਸਰਕਾਰ ਕਿ ਬਿੱਲ ਬਹੁਤ ਵਧੀਆ ਨੇ, ਤੁਹਾਨੂੰ ਸਮਝ ਨਹੀਂ ਆ ਰਿਹਾ, ਤੁਹਾਨੂੰ ਕੋਈ ਗੁੰਮਰਾਹ ਕਰ ਰਿਹਾ। ਅੱਜ ਦੀ ਸਿਚੁਏਸ਼ਨ ਕੀ ਹੈ? ਅੱਜ ਉਹ ਕਹਿੰਦੇ ਅਸੀਂ ਜੋ ਜੋ ਚਾਹੁੰਦੇ ਹਾਂ ਅਮੈਂਡ ਕਰ ਦਿਆਂਗੇ।
ਜੀ
ਮਤਲਬ ਕਿ ਸਰਕਾਰ ਨੂੰ ਪਤਾ ਹੈ ਗਲਤੀਆਂ ਤੇ ਕਮੀਆਂ ਸੀਗੀਆਂ, ਉਹ ਥੋਪਣ ਦੀ ਕੋਸ਼ਿਸ਼ ਕਰ ਰਹੇ ਸੀ।
ਹਾਂਜੀ
ਤੁਸੀਂ ਗਰਾਊਂਡ ਤੇ ਸਟਰੋਂਗ ਹੋਏ ਤਾਂ ਟੇਬਲ ਤੇ ਜਾ ਕੇ ਬੈਠੇ।
ਜੀ
ਲੇਕਿਨ ਇਸ 'ਚ ਕੋਈ ਦੋ ਰਾਏ ਨਹੀਂ ਹੈ ਕਿ ਸਾਨੂੰ ਆਪਣੀ ਲੀਡਰਸ਼ਿਪ ਜਿਹੜੀ ਜਥੇਬੰਦੀਆਂ ਜਿਹੜੀਆਂ ਅਗਵਾਈ ਕਰ ਰਹੀਆਂ ਉਹਨਾਂ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਦੇਖੋ, ਭਰੋਸੇਯੋਗਤਾ ਸਭ ਤੋਂ ਵੱਡਾ ਹਥਿਆਰ ਹੁੰਦਾ ਹੈ। ਤੁਸੀਂ ਕੋਈ ਵੀ ਕੰਮ ਕਰਨਾ ਹੈ, ਤੁਸੀਂ ਤਾਂ ਖੇਡ ਮੈਦਾਨ ਦੇ ਨਾਲ ਸਾਰੀ ਜ਼ਿੰਦਗੀ ਗੁਜ਼ਾਰਤੀ। ਜਦੋਂ ਅਸੀਂ ਸਾਡੀ ਸਟ੍ਰੈਟਜੀ ਕੀ ਹੁੰਦੀ ਹੈ, ਜੇ ਅੱਗੋਂ ਟੀਮ ਤਕੜੀ ਵੀ ਆਵੇ ਤਾਂ ਆਪਾਂ ਖਿਡਾਰੀਆਂ ਨੂੰ ਇਹ ਕਹਿ ਕੇ ਕਿ ਮਾਨਸਿਕ ਤੌਰ ਤੇ ਤਕੜੇ ਹੋ ਕੇ ਜਾਓ, ਇਹ ਨਾ ਪਹਿਲਾਂ ਹੀ ਨਾ ਸੋਚੋ ਵੀ ਅਸੀਂ ਹਾਰਾਂਗੇ।
ਬਿਲਕੁਲ ਬਿਲਕੁਲ ਹਾਰਾਂਗੇ, ਬਿਲਕੁਲ
ਤਾਂ ਸਾਨੂੰ ਆਪਦੀ ਟੀਮ ਤੇ ਭਰੋਸਾ ਤਾਂ ਜਤਾਉਣਾ ਪਊਗਾ। ਇਸ ਕਰਕੇ ਸਾਡੀ ਟੇਬਲ ਟਾਕ ਹੁਣ ਤੱਕ ਦੀ ਬੜੀ ਲਾਜਵਾਬ ਹੈ।
ਜੀ
ਬਿਊਰੋਕ੍ਰੇਸੀ ਤੇ ਮਿਨਿਸਟਰਸ ਹੁਣ ਤੱਕ ਉਹਨਾਂ ਕੋਲੇ ਜਵਾਬ ਹੀ ਨਹੀਂ ਸੀਗਾ।
ਜੀ
ਕੱਲੇ ਕੱਲੇ ਪੁਆਇੰਟ ਤੇ ਉਹਨਾਂ ਨੇ ਹਰਾਇਆ ਹੈ ਬਿਊਰੋਕ੍ਰੇਸੀ ਨੂੰ, ਕੱਲੇ ਕੱਲੇ ਐਸਪੈਕਟ ਤੇ, ਚਾਹੇ ਉਹ ਜਿੰਨੇ ਲੀਡਰ ਜਿਹੜੇ ਜਾਂਦੇ ਰਹੇ ਹੁਣ, ਨਾਮ ਮੈਂ ਨਹੀਂ ਲਵਾਂਗਾ ਕਿਉਂਕਿ ਸਾਰੇ ਹੀ ਸਤਿਕਾਰਤ ਨੇ, ਇੱਕ ਦੋ ਦਾ ਨਾਮ ਲੈਣਾ, ਪਰ ਇਸ 'ਚ ਕੋਈ ਦੋ ਰਾਏ ਨਹੀਂ ਕਿ ਹੁਣ ਤੱਕ ਟੇਬਲ ਟਾਕ ਬੜੀ ਸਟਰੋਂਗ ਰਹੀ ਹੈ।
ਜੀ ਜੀ
ਟੇਬਲ ਟਾਕ ਬੰਦ ਹੋਣ ਤੇ ਥੋੜਾ ਜਿਹਾ ਇਹ ਖਦਸ਼ਾ ਹੁੰਦਾ ਕਿ ਕਈ ਵਾਰੀ ਸਰਕਾਰਾਂ ਜਾਂ ਏਜੰਸੀਆਂ ਪੈਂਤਰੇ ਹੋਰ ਤਰ੍ਹਾਂ ਦੇ ਵਰਤਦੀਆਂ।
ਬਿਲਕੁਲ। ਤੁਹਾਡੀ ਗੱਲ ਚੋਂ ਜਵਾਬ ਨਿਕਲਦਾ ਵੀ ਆਮ ਤੌਰ ਤੇ ਬਹੁਤੇ ਬੰਦੇ ਇਹ ਕਹਿ ਰਹੇ ਨੇ ਵੀ ਇਹ ਅੰਦੋਲਨ ਤਾਰੋਪੀੜ ਹੋ ਜਾਣਾ, ਇਹ 'ਚ ਪੋਲੀਟੀਕਲ ਇੰਟਰਫੀਅਰ ਆ ਜਾਣੀ ਆ। ਕੀ ਤੁਹਾਨੂੰ ਲੱਗਦਾ ਕੁਛ ਵੀ ਇਹ ਅੰਦੋਲਨ ਤਾਰੋਪੀੜ ਹੋ ਜੂ ਜਾਂ ਟੇਬਲ ਟਾਕ ਤੇ ਫੇਲ ਹੋ ਜਾਣਗੇ?
ਮੈਨੂੰ ਘੱਟ ਲੱਗਦੇ ਆ ਚਾਂਸਸ। ਉਹਦਾ ਕਾਰਨ ਇਹ ਹੈ ਕਿ ਤੁਸੀਂ ਦੇਖੋ ਨਾ, ਸਿਆਸਤਦਾਨ ਇੱਥੇ ਆ ਕੇ ਬੈਠਦਾ ਨਹੀਂ ਪਿਆ, ਉਹ ਡਰ ਰਿਹਾ।
ਜੀ ਜੀ
ਉਹਨੇ ਸੱਤਰ ਸਾਲਾਂ 'ਚ ਕੁਝ ਚੰਗਾ ਕੀਤਾ ਨਹੀਂਗਾ। ਜੇ ਉਹਨੇ ਕੀਤਾ ਹੁੰਦਾ ਤਾਂ ਅੱਜ ਉਹ ਆ ਕੇ ਬੈਠਦਾ ਜ਼ਰੂਰ ਵਿੱਚ।
ਜੀ ਜੀ
ਤਾਂ ਸਿਆਸਤ ਮਨਫੀ ਕਰ ਦਿਓ। ਪਹਿਲੀ ਗੱਲ ਤਾਂ ਇਹ ਹੈ ਕਿ ਸਿਆਸਤ ਇੱਥੇ ਜਿੰਨੀ ਦੇਰ ਇਹ ਲੋਕ ਨੇ ਇੱਥੇ, ਇਹ ਇਹ ਸੰਗਤ ਹੈ, ਸੰਗਤ ਦੀ ਆਵਾਜ਼ ਆ ਰਹੀ ਹੈ, ਤਾਂ ਜਥੇਬੰਦੀਆਂ ਵੀ ਉਹ ਫੈਸਲਾ ਨਹੀਂ ਲੈ ਸਕਦੀਆਂ ਜੋ ਆਪਦੀ ਮਰਜ਼ੀ ਨਾਲ ਚਾਹਣ।
ਮੰਨਦੇ ਹੋ ਵੀ ਇਹ ਕੁਦਰਤ ਦਾ ਕੋਈ ਵਰਤਾਰਾ ਹੀ ਹੋ ਰਿਹਾ ਸਾਰਾ ਅੰਦੋਲਨ ਦੇ ਵਿੱਚ, ਕਿਉਂਕਿ ਲੀਡਰ ਬਾਹਰ ਨੇ?
ਮੈਂ ਮੈਂ ਤਾਂ ਮੈਂ ਤਾਂ ਕਹਿੰਦਾ ਜੀ ਕਮਾਲ ਹੈ, ਇਹ ਕੌਤਕ ਵਰਤ ਰਿਹਾ। ਮੈਨੂੰ ਲੱਗਦਾ ਕਿ ਇਸ ਤੋਂ ਵੱਡਾ ਕੌਤਕ ਨਹੀਂ ਹੋ ਸਕਦਾ ਕਿ ਅਨਆਰਗੇਨਾਈਜ਼ਡ ਹੋਵੋ ਤੁਸੀਂ, ਤੁਹਾਨੂੰ ਕੋਈ ਇੱਕ ਸਿੰਗਲ ਬੰਦਾ ਮੈਨੇਜ ਨਾ ਕਰ ਰਿਹਾ ਹੋਵੇ, ਕਿਸੇ ਪਾਰਟੀ ਦੇ ਤਹਿਤ ਤੁਸੀਂ ਆਏ ਨਾ ਹੋਵੋ, ਹਰ ਨੁਮਾਇੰਦਗੀ ਹਰ ਵਰਗ ਦੀ ਹੋਵੇ ਤੇ ਕੋਈ ਵਾਇਲੈਂਸ ਨਾ ਹੋਵੇ, ਪਿਆਰ ਤੇ ਮੁਹੱਬਤ ਜਿੰਨਾ ਇੱਥੇ ਆ ਕੇ ਵਧਿਆ, ਮੈਂ ਕਹਿੰਦਾ ਕਮਾਲ ਦੀ ਗੱਲ ਹੈ।
ਜੀ ਜੀ
ਅਸੀਂ ਤਾਂ ਉਸ ਸੁਭਾਅ ਦੇ ਲੋਕ ਹਾਂ, ਜੇ ਮੂਹਰੋਂ ਕੋਈ ਗੱਡੀ ਆਉਂਦੀ ਹੋਵੇ ਤੇ ਜੇ ਅਸੀਂ ਅੜ ਜਾਈਏ, ਅਸੀਂ ਕਹਿੰਦੇ ਆ ਵੀ ਤੂੰ ਕੱਢ ਕੇ ਦਿਖਾ, ਪਹਿਲਾਂ ਤਾਂ ਮੈਂ ਹੀ ਕੱਢੂੰਗਾ। ਤੇ ਅੱਜ ਇੱਥੇ ਅਸੀਂ ਲੋਕਾਂ ਨੂੰ ਮੈਨੂੰ ਲੱਗਦਾ ਕਿ ਉਹਨਾਂ ਦੀਆਂ ਕਾਰਾਂ ਦੇ ਪੈਂਚਰ ਵੀ ਲੱਗੇ ਤੇ ਕਾਰਾਂ ਜੈਕ ਦੀ ਥਾਂ ਤੇ ਹੱਥਾਂ ਨਾਲ ਚੱਕ ਚੱਕ ਕੇ ਲਾਈ ਜਾਂਦੇ ਆ।
ਬਹੁਤ ਵੱਡੀ ਸੇਵਾ ਹੋ ਰਹੀ ਹੈ। ਬਿਲਕੁਲ
ਸੇਵਾ ਹੋ ਰਹੀ ਹੈ ਨਾ, ਬਦਾਮਾਂ ਦੇ ਲੰਗਰ ਲੱਗ ਰਹੇ ਆ। ਮੈਸੇਜ ਕੀ ਗਿਆ ਸਰਕਾਰ ਨੂੰ ਕਿ ਜਿਨ੍ਹਾਂ ਨਾਲ ਪੰਗਾ ਲਿਆ, ਜੇ ਜੇ ਪੰਗਾ ਨਹੀਂ, ਮੈਂ ਇਹ ਸ਼ਬਦ ਨਹੀਂ ਵਰਤੂੰਗਾ ਕਿ ਪੰਗਾ ਲਿਆ, ਜਿਸ ਟੈਕਟਿਕਸ ਦੇ ਨਾਲ ਤੁਸੀਂ ਆ ਕੇ ਇੱਧਰ punjab ਜਾਂ ਹਰਿਆਣੇ ਦੇ ਨਾਲ ਜੂਝਣ ਲੱਗੇ ਸੀਗੇ, ਉਹਨਾਂ ਨੇ ਇਹ ਸਾਬਤ ਕੀਤਾ ਕਿ ਇੱਥੇ ਇਸ ਤਰੀਕੇ ਦੀ ਕਮੀ ਨਹੀਂ ਆਊਗੀ। ਇਹ ਸੰਘਰਸ਼ ਉਹੋ ਜਿਹਾ ਨਹੀਂ ਹੈ ਕਿ ਮੀਂਹ ਪੈ ਗਿਆ ਤਾਂ ਲੋਕ ਭੱਜ ਜਾਣਗੇ। ਰਾਤ ਤਰੇਲ ਤੇ ਹਲਕੀ ਬੂੰਦਾਬਾਂਦੀ ਹੋਈ ਆ, ਉਹ ਉਵੇਂ ਬੈਠੇ ਆ, ਤੁਸੀਂ ਦੇਖੋ।
ਤੇ ਇੱਕ ਮੱਕੜ ਸਾਹਿਬ ਇਹ ਆ, ਜਦੋਂ ਵੀ ਕੋਈ ਅੰਦੋਲਨ ਹੁੰਦਾ, ਉੱਨੀ ਸੌ ਪਝੱਤਰ ਦੀ ਐਮਰਜੈਂਸੀ ਦੀ ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਜਿਹੜੀ ਚਿਣਗ punjab 'ਚੋਂ ਉੱਠੀ ਪੂਰੇ ਕੰਟਰੀ 'ਚ ਫੈਲ ਗਈ, ਉਹਦਾ ਰਿਜ਼ਲਟ ਕੀ ਮਿਲਿਆ? ਇੰਦਰਾ ਗਾਂਧੀ ਦੇ ਰਾਜ ਦਾ ਉਸ ਟਾਈਮ ਅੰਤ ਹੋਇਆ। ਉਹਦੇ ਵਿੱਚੋਂ ਇੱਕ ਨਵੀਂ ਲੀਡਰਸ਼ਿਪ ਉੱਭਰੀ ਸੀ। ਉਹ ਇੱਕ ਵੱਖਰੀ ਗੱਲ ਆ ਵੀ ਅਸੀਂ ਉਹਨੂੰ ਸੇਬਾਂ ਦੇ ਭਾਅ ਜਾਣਿਆ, ਪਰ ਉਹ ਵਿਕ ਗਏ ਆਲੂਆਂ ਦੇ ਭਾਅ। ਉਸ ਤੋਂ ਬਾਅਦ ਫਿਰ ਧਰਮਯੁੱਧ ਮੋਰਚਾ ਆਇਆ, ਉਹਦੇ ਵਿੱਚੋਂ ਵੀ ਇੱਕ ਸਾਨੂੰ ਬਹੁਤ ਵਧੀਆ ਹਾਈ ਕਮਾਂਡ ਮਿਲੀ ਸੀ। ਉਹ ਇੱਕ ਵੱਖਰੀ ਗੱਲ ਆ ਵੀ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ ਵਾ। ਇਸ ਅੰਦੋਲਨ ਦੇ ਵਿੱਚੋਂ ਕੋਈ punjab ਨੂੰ ਖਾਸ ਕਰਕੇ ਕੋਈ ਨਵੀਂ ਰਾਜਨੀਤਿਕ ਲੀਡਰਸ਼ਿਪ ਮਿਲ ਸਕਦੀ ਆ?
ਮੈਂ ਪਹਿਲੇ ਦਿਨ ਤੋਂ ਇਹ ਕਹਿ ਰਿਹਾ ਕਿ punjab ਦੇ ਲੋਕਾਂ ਦੇ ਵਿੱਚ ਉਹ punjab 'ਚੋਂ ਸਪੇਸ ਹੈਗੀ ਹੈ ਜਿਹੜੀ ਦੋ ਹਜ਼ਾਰ ਸਤਾਰਾਂ 'ਚ ਲੋਕ ਚਾਹੁੰਦੇ ਸੀਗੇ, ਉਹ ਫੁੱਲਫਿਲ ਨਹੀਂ ਹੋ ਸਕੀ। ਅੱਜ ਵੀ punjab 'ਚੋਂ ਸਪੇਸ ਹੈ ਜਿੱਥੇ punjab ਨੂੰ ਇੱਕ punjab ਪੱਖੀ ਲੀਡਰਸ਼ਿਪ ਦੀ ਲੋੜ ਹੈ ਤੇ punjab ਚਾਹੁੰਦਾ ਹੈ। ਸਿਆਸੀ ਉਭਾਰ ਦਾ ਤੁਸੀਂ ਸਵਾਲ ਕੀਤਾ, ਇਸ ਸੰਘਰਸ਼ 'ਚ ਹਰ ਉਹ ਸੰਭਾਵਨਾਵਾਂ ਹੈਗੀਆਂ ਜੋ ਇੱਕ ਨਵੇਂ ਸਿਆਸੀ ਉਭਾਰ ਨੂੰ ਜਨਮ ਦੇਣਗੀਆਂ, ਪਰ ਉਹਦੇ 'ਚ ਇੱਕੋ ਸ਼ਰਤ ਹੈ ਕਿ ਉਹਦੀ ਸਟ੍ਰੈਟਜੀ ਡਿਫਰੈਂਟ ਹੋਊਗੀ। ਜੇ ਅਸੀਂ ਕਾਹਲੇ ਪੈ ਕੇ ਕਵਾਂਗੇ ਵੀ ਹੁਣੇ ਕੋਈ ਐਲਾਨ ਹੋ ਜੇ ਤੇ ਦਸ ਲੀਡਰ ਖੜੇ ਕਰਕੇ ਅਸੀਂ ਕਹਿ ਦਈਏ ਵੀ ਸਵੇਰ ਤੋਂ ਇਹ ਤੁਹਾਡੇ ਲੀਡਰ ਹੋਣਗੇ, ਇਸ ਤਰ੍ਹਾਂ ਨਹੀਂ ਹੋਊਗਾ। ਦੇਖੋ ਤੁਸੀਂ, ਜਦੋਂ ਅਰਵਿੰਦ ਕੇਜਰੀਵਾਲ ਨੇ ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਬਾਅਦ ਸਮਾਂ ਲੈ ਕੇ ਅਨਾਉਂਸਮੈਂਟ ਕੀਤੀ ਕਿ ਅਸੀਂ ਪਾਰਟੀ ਬਣਾ ਰਹੇ ਹਾਂ, ਸਾਰਿਆਂ ਨੇ ਕਿਹਾ ਕਿ ਪਤਾ ਨਹੀਂ ਕਿੰਨੀਆਂ ਕੁ ਪਾਰਟੀਆਂ ਦੇਸ਼ 'ਚ ਇਹੋ ਜਿਹੀਆਂ ਬਣੀਆਂ ਹੋਣਗੀਆਂ। ਉਹਨਾਂ ਦੇ ਹਾਲ ਅਸੀਂ ਹੁਣ ਦੇਖੇ ਹੋਏ ਦੇਖੇ ਨੇ। ਤੁਸੀਂ ਦੇਖੋ ਕਿ punjab 'ਚ ਵੀ ਕਿੰਨੀਆਂ ਪਾਰਟੀਆਂ ਆਈਆਂ ਜਿਹੜੀਆਂ ਲੋਕ ਪੱਖੀ ਹੋਣ ਦਾ ਦਾਅਵਾ ਕਰਦੀਆਂ ਸੀ, ਲੇਕਿਨ ਉਹ ਲੰਮਾ ਨਹੀਂ ਚੱਲ ਸਕੀਆਂ। ਰਾਮੂਵਾਲੀਆ ਸਾਹਿਬ ਦੀ ਪਾਰਟੀ ਤੁਹਾਡੇ ਯਾਦ ਹੋਣੀ ਹੈ। ਮਨਪ੍ਰੀਤ ਬਾਦਲ ਨੇ ਜਦੋਂ ਪੀਪੀਪੀ ਬਣਾਈ ਸੀ, ਉਦੋਂ ਐਂ ਲੱਗਦਾ ਸੀ ਕਿ ਲਹਿਰ ਆ ਜਾਊਗੀ, ਪਰ ਜੇ ਆਮ ਆਦਮੀ ਪਾਰਟੀ ਆਈ, ਉਹਨਾਂ ਦਾ ਕਾਰਨ ਇਹ ਸੀਗਾ ਕਿ ਉਹ ਇਹ ਨਹੀਂ ਸੀਗਾ ਵੀ ਜਜ਼ਬਾਤੀ ਹੋ ਕੇ ਸਟੇਜ ਤੋਂ ਅਨਾਉਂਸ ਕਰਤਾ, ਚਾਰ ਬੰਦੇ ਲੈ ਲਏ ਤੇ ਪਾਰਟੀ ਖੜੀ ਕਰਤੀ। ਨਹੀਂ, ਉਹਨਾਂ ਨੇ ਵਰਕ ਕੀਤਾ, ਉਹਨਾਂ ਨੇ ਸਮਾਂ ਲਿਆ, ਪਲਾਨ ਕੀਤਾ। ਔਰ ਜਦੋਂ ਤੁਸੀਂ ਇਹ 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 ਜੰਗ ਹੈ ਨਾ ਜਿਹੜੀ, ਇਹ ਜਜ਼ਬਾਤ ਦੀ ਨਹੀਂ ਸਿਆਸਤ, ਸਿਆਸੀ ਬੰਦੇ ਨੂੰ ਸਿਆਸਤ ਨਾਲ ਹੀ ਮਾਰਿਆ ਜਾਂਦਾ ਹੈ। ਤਾਂ ਉਹ ਜਿਹੜੀ ਸਟ੍ਰੈਟਜੀ ਤੈਅ ਕਰਨੀ ਹੈ ਤਾਂ ਇਸ ਤੋਂ ਬਾਅਦ ਇੱਕ ਬਲੂ ਪ੍ਰਿੰਟ ਬਣਨਾ ਚਾਹੀਦਾ ਹੈ। ਚੰਗੇ ਲੋਕਾਂ ਦੀ ਲਿਸਟ ਬਣੂਗੀ, ਦੇਖੋ, ਤੁਸੀਂ ਇਹ ਡਿਨਾਈ ਨਹੀਂ ਕਰ ਸਕਦੇ ਨਾ, punjab 'ਚ ਹਰ ਤਰ੍ਹਾਂ ਦਾ ਫੈਕਟਰ ਹੈ। ਵੋਟ ਬੈਂਕ ਦੇ ਵਿੱਚ ਨੰਬਰ ਦੀ ਗੇਮ ਹੈ। ਤੁਸੀਂ ਜਦੋਂ ਵੋਟ ਹਲਕੇ ਦੇ ਵਿੱਚ ਜਾਤ ਫੈਕਟਰ ਵੀ ਕੰਮ ਕਰਦਾ, ਚਾਹੇ ਕੋਈ ਜਿੰਨਾ ਕਹੀ ਜਾਵੇ ਨਹੀਂ ਕਰਦਾ, ਮੈਂ ਪੱਤਰਕਾਰ ਦੇ ਹੋਣ ਦੇ ਨਾਤੇ ਡਿਨਾਈ ਨਹੀਂ ਕਰਦਾ, ਕਰਦਾ ਹੈ। ਉੱਥੇ ਲੋਕਲ ਸਿਆਸਤ ਵੀ ਕੰਮ ਕਰਦੀ ਹੈ, ਲੀਡਰ ਦਾ ਚਿਹਰਾ ਵੀ ਕੰਮ ਕਰਦਾ ਹੈ, ਧਰਮ ਦਾ ਐਂਗਲ ਵੀ ਕੰਮ ਕਰਦਾ ਹੈ, ਹਰ ਤਰ੍ਹਾਂ ਦੇ ਐਂਗਲ ਕੰਮ ਕਰਦੇ ਨੇ।
ਇੱਕ ਇਹ ਆ, ਜਦੋਂ ਵੀ ਕੋਈ punjab 'ਚ ਅਸੀਂ ਆਪਣੀ ਹੱਕ ਦੀ ਲੜਾਈ ਲੜਦੇ ਹਾਂ ਤਾਂ ਸਾਡੇ ਦੇ ਉੱਤੇ ਕੁਛ ਨਾ ਕੁਛ ਸਾਨੂੰ ਕਲੰਕਿਤ ਕਰ ਦਿੱਤਾ ਜਾਂਦਾ ਵੀ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ, ਇਹ ਖਾਲਿਸਤਾਨੀ ਨੇ। ਔਰ ਧਰਮਯੁੱਧ ਮੋਰਚੇ ਦੇ ਹਾਲਾਂਕਿ ਬਿਆਲੀ ਮੰਗਾਂ ਉਹ ਸੀਗੀਆਂ ਜਿਹੜੀਆਂ ਵੱਧ ਅਧਿਕਾਰਾਂ ਵਾਲੀਆਂ ਸੀ, ਦੋ ਤਿੰਨ ਮੰਗਾਂ ਧਾਰਮਿਕ ਸੀ, ਪਰ ਰਿਜ਼ਲਟ ਦੇਖੋ ਕੀ ਦਿੱਤਾ। ਤੁਸੀਂ ਕੀ ਸੋਚਦੇ ਹੋ ਵੀ ਸਿੱਖ ਕੌਮ ਨੂੰ ਖਾਸ ਕਰਕੇ ਜਾਂ ਪੰਜਾਬੀਆਂ ਨੂੰ ਇਸ ਅੰਦੋਲਨ ਤੋਂ ਕਿਸ ਤਰ੍ਹਾਂ ਦਾ ਲਾਭ ਮਿਲੇਗਾ, ਜਾਂ ਸਿੱਖ ਕੌਮ ਦੀ ਜਿਹੜੀ ਪਹਿਚਾਣ ਜਾਂ ਉਹਦਾ ਨਾਮ ਵਰਲਡ 'ਚ ਕਿਸ ਤਰ੍ਹਾਂ ਦਾ ਗਿਆ?
ਇਹ ਨੈਰੇਟਿਵ ਬਣਾਉਣ ਦੀ ਨਾ ਸ਼ੁਰੂ 'ਚ ਕੋਸ਼ਿਸ਼ ਹੋਈ ਸੀ, ਖਾਲਿਸਤਾਨੀ ਵਾਲਾ ਤੇ ਵੱਖਵਾਦੀ ਵਾਲਾ, ਉਹ ਬਣਿਆ ਨਹੀਂ। ਨੈਸ਼ਨਲ ਮੀਡੀਆ ਨੇ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਉਹ ਮਾਸਸ 'ਚੋਂ ਮੈਸੇਜ ਗਿਆ ਨਹੀਂ। ਲੋਕਾਂ ਦਾ ਹੁਣ ਵੀ ਇਹ ਮੰਨਣਾ, ਪਹਿਲਾਂ ਵੀ ਇਹ ਮੰਨਣਾ ਸੀ ਵੀ ਇਹ ਕਿਸਾਨ ਦੀ ਲੜਾਈ ਹੈ ਤੇ ਇੱਥੇ ਕਿਸਾਨ ਹੈ, ਇੱਥੇ ਹਿੰਦੂ, ਸਿੱਖ, ਮੁਸਲਮਾਨ, ਖਾਲਿਸਤਾਨੀ, ਲੈਫਟਿਸਟ, ਰਾਈਟਿਸਟ ਨਹੀਂ ਹੈਗੇ। ਕੱਲਾ ਕੱਲਾ ਚਿਹਰਾ ਜਿਹੜਾ ਇੱਥੇ ਹੈ ਉਹ ਇੱਕ ਭਾਰਤੀ ਹੈ ਤੇ ਉਹ ਕਿਸਾਨ ਦੀ ਲੜਾਈ ਲੜ ਰਿਹਾ ਹੈ, ਆਰਥਿਕਤਾ ਦੀ ਲੜਾਈ ਹੈ। ਤਾਂ ਜਿਹੜਾ ਉਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਨਾ, ਉਹ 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 ਸਿਰਜਿਆ ਨਹੀਂ ਗਿਆ ਨੈਰੇਟਿਵ। ਦੂਜੀ ਗੱਲ ਹੈ, ਦੇਖੋ ਇਹ ਤਾਂ ਇਹ ਤਾਂ ਸਰਕਾਰ ਕਰਦੀ ਹੈ। ਜੇ ਜੇ ਅਠੱਤਰ ਤੋਂ ਲੈ ਕੇ ਚੁਰਾਸੀ ਤੱਕ ਦੇ ਤੁਸੀਂ ਇਵੈਂਟਸ ਨੂੰ ਅਨਫੋਲਡ ਕਰਦੇ ਹੋ, ਜਿਹੜੀ ਵੱਧ ਅਧਿਕਾਰਾਂ ਦੀ ਲੜਾਈ ਦੀ ਸ਼ੁਰੂਆਤ ਹੁੰਦੀ ਹੈ, ਟੇਬਲ ਟਾਕ ਤੋਂ ਗੱਲ ਸ਼ੁਰੂਆਤ ਹੁੰਦੀ ਹੈ, ਉਹ ਹਥਿਆਰਬੰਦ ਤੱਕ ਪਹੁੰਚਾ ਦਿੱਤੀ ਜਾਂਦੀ ਹੈ, ਮਜਬੂਰ ਕਰ ਦਿੱਤਾ ਜਾਂਦਾ ਹੈ ਸਰਕਾਰਾਂ ਦੇ ਵੱਲੋਂ ਵਾਰ-ਵਾਰ ਇਹ ਕਹਿ ਕੇ ਕਿ ਅੱਤਵਾਦੀਓ, ਅੱਤਵਾਦੀਓ, ਅੱਤਵਾਦੀਓ। ਕੋਸ਼ਿਸ਼ ਹੁਣ ਵੀ ਹੋਊਗੀ, ਲੇਕਿਨ ਸਾਡੇ ਕੋਲੇ ਜੇ ਪਿਛਲਾ ਇਤਿਹਾਸ ਪਿਆ ਹੈ, ਅਸੀਂ ਇੰਨੀਆਂ ਕੁਰਬਾਨੀਆਂ ਤੇ ਸ਼ਹਾਦਤਾਂ ਦੇਣ ਤੋਂ ਬਾਅਦ ਜੇ ਸਿੱਖਾਂਗੇ ਨਹੀਂ ਤਾਂ ਫਿਰ ਇਹ ਸਾਡੇ ਵਾਸਤੇ ਮਾੜੀ ਗੱਲ ਹੈ। ਸਾਨੂੰ ਸਾਡੇ ਬੁੱਧੀਜੀਵੀਆਂ ਦੇ ਉੱਤੇ ਔਰ ਸਾਡੇ ਜਿਹੜੇ ਜਥੇਬੰਦੀਆਂ ਦੇ ਉੱਤੇ ਭਰੋਸਾ ਕਾਇਮ ਕਰਕੇ ਸਾਨੂੰ ਇਹ ਜ਼ਰੂਰ ਜਲਦੀ ਤੈਅ ਕਰਨਾ ਪਊਗਾ ਵੀ ਸਾਨੂੰ ਲੀਡ ਕੌਣ ਕਰੂਗਾ। ਇਹ ਬਹੁਤ ਇੰਪੋਰਟੈਂਟ ਹੈ। ਅਸੀਂ ਬਹੁਤ ਲੰਮੇ ਸਮੇਂ ਤੱਕ ਲੀਡਰਲੈਸ ਨਹੀਂ ਰਹਿ ਸਕਦੇ।
ਹਾਂ ਬਿਲਕੁਲ। ਤੇ ਆ ਇੱਕ ਸਵਾਲ ਆ ਖੇਡ ਮੈਦਾਨ ਤੋਂ ਵੀ punjab ਦਾ ਯੂਥ ਤੇ ਖਿਡਾਰੀਆਂ ਦੀ ਭੂਮਿਕਾ ਇਸ ਅੰਦੋਲਨ ਦੇ ਵਿੱਚ ਕਿੱਦਾਂ ਦੀ ਰਹੀ ਹੈ? ਕਿਉਂਕਿ ਆਮ ਤੌਰ ਤੇ ਖਿਡਾਰੀ ਕਿਸੇ ਅੰਦੋਲਨ ਵਿੱਚ ਨਹੀਂ ਆਉਂਦੇ ਹੁੰਦੇ, ਇਸ ਅੰਦੋਲਨ 'ਚ ਭੂਮਿਕਾ ਉਹਨਾਂ ਨੇ ਨਿਭਾਈ ਹੈ, ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ?
ਤੁਸੀਂ ਸਟੇਜ ਵੱਲ ਗਏ ਹੋ, ਸਟੇਜ ਦੇ ਪਿੱਛੇ ਜਿੰਨਾ ਡਿਸਪਲਿਨ ਮੇਨਟੇਨ ਹੋ ਰਿਹਾ ਹੈ, ਕਬੱਡੀ ਦੇ ਤੇ ਪਹਿਲਵਾਨ ਜਿਹੜੇ ਨੇ ਸਾਡੇ ਖਿਡਾਰੀ ਕਬੱਡੀ ਵਾਲੇ ਤੇ ਪਹਿਲਵਾਨ ਨੇ, ਦਿਨ ਰਾਤ ਉਹ ਮੁੰਡਾ ਕੰਮ ਮੁੰਡੇ ਕੰਮ ਕਰ ਰਹੇ ਆ।
ਹਾਂਜੀ, ਬਿਲਕੁਲ
ਮੈਂ ਕਹਿੰਦਾ ਉਹ ਮੁੰਡੇ ਜਿਹੜੇ ਵਰਲਡ ਕੱਪ ਖੇਡੇ ਹੋਏ, ਇੰਡੀਆ ਖੇਡੇ ਹੋਏ, ਮੰਗੀ ਵਰਗੇ, ਟੋਨੀ ਭਾਜੀ ਉੱਥੇ ਮੌਜੂਦ ਨੇ।
ਬਿਲਕੁਲ।
ਤੁਸੀਂ ਦੇਖੋ ਰੁੜਕੇ ਕਲਾਂ ਤੋਂ ਆਈ ਹੋਈ ਵਾਈ ਐਫ ਸੀ ਵਾਲੀ ਸਾਰੀਆਂ ਟੀਮਾਂ, ਬਾਸਕਟਬਾਲ ਵਾਲੇ ਮੁੰਡੇ ਮੈਨੂੰ ਮਿਲੇ, ਉਹ ਪਲੇਅਰ ਨੇ,
ਸੈਂਤੀ ਅੰਤਰਰਾਸ਼ਟਰੀ ਓਲੰਪੀਅਨ ਪਲੇਅਰਾਂ ਨੇ
ਓਲੰਪੀਅਨ ਪਲੇਅਰਾਂ ਨੇ ਅਵਾਰਡ ਵਾਪਸੀ ਕੀਤੀ, ਤੁਸੀਂ ਦੇਖੋ ਬਹੁਤ ਵੱਡੀ ਗੱਲ ਹੈ, ਉਹ ਇੱਥੇ ਆਏ। ਉਹਦੇ ਨਾਲ ਨਾਲ ਜਿਹੜਾ ਉਹ ਸਪਿਰਿਟ ਪੈਦਾ ਕਰ ਰਹੇ ਹੈ ਨਾ, ਜਿਹੜਾ ਤੁਸੀਂ ਮੈਦਾਨ 'ਚ ਉਹਨਾਂ ਨੂੰ ਸਿਖਾਉਂਦੇ ਹੋ, ਸਟ੍ਰੈਟਜੀ ਜਿਹੜੀ ਸਿਖਾਉਂਦੇ ਹੋ, ਉਹ ਅੱਜ ਇੱਥੇ ਪ੍ਰੈਕਟੀਕਲੀ ਉਹ ਮੁੰਡੇ ਸੈਲਫਲੈਸ, ਕੋਈ ਉਹਨਾਂ ਨੂੰ ਕੁਝ ਮਿਲਦਾ ਨਹੀਂ ਪਿਆ।
ਤੁਸੀਂ ਦੇਖੋ, ਆਪਦੇ ਪਿੱਛੇ ਟੂਰਨਾਮੈਂਟ ਛੱਡ ਕੇ ਆ ਗਏ। ਉਹਨਾਂ ਨੇ ਐਲਾਨ ਕਰਤਾ, ਜਿਹੜੇ ਜਿਹੜੇ ਕੋਈ ਮਜਬੂਰੀਆਂ ਵਾਲੇ ਆ ਉਹ ਚੱਲਣ ਦਿਓ। ਕਈਆਂ ਨੇ ਐਲਾਨ ਕੀਤੇ ਸੀ, ਤਕਰੀਬਨ ਪਿੰਡਾਂ 'ਚੋਂ ਟੂਰਨਾਮੈਂਟ ਬੰਦ ਹੋ ਗਏ। ਉਹ ਇੱਥੇ ਆ ਕੇ ਉਹ ਉਹ ਕਹਿ ਰਹੇ ਕਿ ਇਹ ਲੜਾਈ ਸਾਡੀ ਲੜਾਈ ਹੈ। ਔਰ ਜਿਨ੍ਹਾਂ ਦੇ ਪਿੱਛੇ ਭੀੜ ਫੋਟੋਆਂ ਲੈਣ ਵਾਲੀ, ਸੈਲਫੀਆਂ ਲੈਣ ਵਾਲੀ ਹੁੰਦੀ ਸੀ, ਅੱਜ ਉਹ ਡੰਡੇ ਲੈ ਕੇ ਪਹਿਰਿਆਂ ਤੇ ਖੜੇ ਆ ਮੁੰਡੇ।
ਜੀ ਜੀ
ਤਾਂ ਇਸ ਤੋਂ ਵੱਡਾ ਯੋਗਦਾਨ ਸਪੋਰਟਸਮੈਨ ਦਾ ਕੀ ਹੋ ਸਕਦਾ? ਸਪੋਰਟਸਮੈਨ ਹੀ ਮੈਨੂੰ, ਮੈਂ ਨਾਂ ਨਹੀਂ ਲੈਣਾ, punjab ਦੇ ਇੱਕ ਵੱਡੇ ਪੁਲਿਸ ਅਫਸਰ ਨੇ, ਸਪੋਰਟਸਮੈਨ ਨੇ ਐਕਸ, ਤੇ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਯਾਰ ਮੇਰਾ ਜੀ ਕਰਦਾ ਆਉਣ ਤੇ, ਤੇ ਵੀ ਮੈਂ ਭੇਸ ਬਦਲ ਕੇ ਆ ਜਾ।
ਜੀ ਜੀ
ਮੈਂ ਉਹਨਾਂ ਨੂੰ ਰੋਕਿਆ।
ਨਹੀਂ, ਜੇ ਜੇ ਐਕਸ ਸੀ ਫਿਰ ਤਾਂ ਆ ਜਾਂਦੇ, ਜੇ ਜੌਬ ਸੀ ਫਿਰ ਮੁਸ਼ਕਲ।
ਨਹੀਂ, ਜੌਬ 'ਚ ਨੇ ਹੁਣ, punjab 'ਚ ਸੀਨੀਅਰ ਪੁਲਿਸ ਅਫੀਸਰ ਨੇ, ਵੈਸੇ ਐਕਸ ਸਪੋਰਟਸਮੈਨ ਨੇ, ਉਹ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੋਇਆ।
ਅੱਛਾ, ਜੌਬ। ਜੀ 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 ਜੀ
ਤਾਂ ਉਹਨਾਂ ਨੇ ਕਿਹਾ ਯਾਰ ਕਿ ਮੈਂ ਮਾੜਾ ਮੋਟਾ ਆਪਦਾ ਪਰਨਾ ਪੁਰਨਾ ਬੰਨ੍ਹ ਕੇ ਆ ਜਾਣਾ, ਮੇਰਾ ਜੀ ਬਹੁਤ ਕਰ ਰਿਹਾ। ਤਾਂ ਮੈਂ ਕਿਹਾ ਨਹੀਂ, ਰਹਿਣ ਦਿਓ, ਕਿਉਂਕਿ ਤੁਹਾਡੀ ਮਜਬੂਰੀ ਉਹੋ ਜਿਹੀ ਹੈ, ਜੌਬ ਦਾ ਸਿਸਟਮ ਉਹੋ ਜਿਹਾ, ਤੇ ਇਹੋ ਜਿਹਾ ਤੁਸੀਂ ਨਾ ਕਰੋ। ਪਰ ਉਹ ਉੱਥੇ ਜਿਹੜੇ ਪਿੱਛੇ ਵੀ ਬੈਠੇ, ਉਹਨਾਂ ਦੀ ਰੂਹ ਇੱਥੇ ਹੀ ਹੈ।
ਇੱਕ ਸਵਾਲ ਹੋਰ ਹੈ, ਕੱਲ ਗੁਰਦਾਸ ਮਾਨ ਨੂੰ ਸਟੇਜ ਤੇ ਨਹੀਂ ਚੜ੍ਹਨ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਦੋ ਧਿਰਾਂ ਦੇ ਵਿੱਚ ਵੰਡੀ ਹੋਈ ਸਾਡੇ ਸਾਡੇ ਸਮਾਜ ਦਾ ਇਹ ਹੈ ਕਿ ਕੁਝ ਲੋਕ ਨੇ, ਉਹਨਾਂ ਦੇ ਸੈਂਟੀਮੈਂਟਸ ਦੀ ਵੀ ਮੈਂ ਕਦਰ ਕਰਦਾ ਕਿ ਮਾਨ ਸਾਹਿਬ ਵਾਲਾ ਜਿਹੜਾ ਇਨਸੀਡੈਂਟ ਹੋਇਆ ਉਹ ਉਹਨਾਂ ਦੇ ਦਿਲਾਂ ਚੋਂ ਨਹੀਂ ਨਿਕਲ ਰਿਹਾ। ਦੂਜੀ ਧਿਰ ਇਹ ਗੱਲ ਕਹਿੰਦੀ ਹੈ ਕਿ ਸਾਨੂੰ ਪਿਛਲੀਆਂ ਗੱਲਾਂ ਭੁਲਾ ਕੇ ਸਮਾਂ ਜਿਹੜਾ ਇੱਕ ਹੋਣ ਦਾ, ਅਸੀਂ ਹੁਣ ਵਖਰੇਵਿਆਂ ਦੀ ਗੱਲ ਨਾ ਕਰੀਏ ਔਰ ਉਹ ਗੱਲਾਂ ਨੂੰ ਪਿੱਛੇ ਛੱਡ ਦਈਏ।
ਪਰ ਅਗਲੇ ਨੂੰ ਅਹਿਸਾਸ ਤਾਂ ਕਰਾਉਣਾ ਚਾਹੀਦਾ, ਜੇ ਕਿਸੇ ਨੇ ਗੱਦਾਰੀ ਕੀਤੀ ਜਾਂ ਗਲਤ ਬੋਲਿਆ, ਉਹ ਤਾਂ ਅਹਿਸਾਸ ਹੋਣਾ ਚਾਹੀਦਾ।
ਤਾਂ ਉਹ ਉਹਨਾਂ ਨੇ ਜਿਨ੍ਹਾਂ ਨੇ ਵਿਰੋਧ ਜ਼ਾਹਰ ਕਰਨਾ ਸੀ ਉਹ ਕੀਤਾ ਜੀ, ਬੋਲਣ ਨਹੀਂ ਦਿੱਤਾ। ਜਿਹੜੇ ਚਾਹੁੰਦੇ ਸੀ ਉਹ ਬੋਲਣ, ਉਹਨਾਂ ਨੇ ਕੋਸ਼ਿਸ਼ ਕੀਤੀ ਬੋਲਣ, ਪਰ ਉਹ ਬੋਲਣ ਨਹੀਂ ਦਿੱਤੇ। ਤਾਂ ਮੈਨੂੰ ਲੱਗਦਾ ਕਿ ਅਹਿਸਾਸ, ਮੇਰੀ ਗੱਲਬਾਤ ਵੀ ਹੋਈ, ਮੈਂ ਇੰਟਰਵਿਊ ਵੀ ਕੀਤਾ, ਤਾਂ ਉਹ ਕਹਿੰਦੇ ਸੀ ਕਿ ਮੇਰੀ ਤਬੀਅਤ ਵੀ ਨਾਸਾਜ਼ ਹੈ, ਪਰ ਜੇ ਗਲਤੀ ਹੈ ਤਾਂ ਗਲਤੀ ਹੁਣ ਤੱਕ ਬਹੁਤ ਅਸੀਂ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਮੈਨੂੰ ਲੱਗਦਾ ਕਰਾ ਚੁੱਕੇ ਹਾਂ। ਬਾਕੀ ਆਉਣ ਵਾਲੇ ਦਿਨਾਂ 'ਚ ਇਹ ਮੈਨੂੰ ਲੱਗਦਾ ਕੰਟਰੋਵਰਸ਼ੀਅਲ ਹੋ ਜੂਗੀ ਜੇ ਮੈਂ ਕਹਿ ਦਿਆਂ ਵੀ ਮਾਫ ਕਰ ਦਿਓ ਤੇ ਉਹਨਾਂ ਨੂੰ ਬੋਲਣ ਦਿਓ, ਜਾਂ ਇਹ ਵੀ ਕਹਾਂ ਵੀ ਨਾ ਕਰੋ। ਤਾਂ ਲੇਕਿਨ ਸਾਨੂੰ ਇਸ ਸੰਘਰਸ਼ ਦੇ ਵਿੱਚ ਥੋੜ੍ਹਾ ਜਿਹਾ ਆਪਦਾ ਦਿਲ ਵੱਡਾ ਜ਼ਰੂਰ ਰੱਖਣਾ ਚਾਹੀਦਾ।
ਸੰਘਰਸ਼ ਲਈ ਜੂਝ ਰਹੀ ਟੀਮ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਤਾਂ ਜੋ ਆਪਣੀ ਅੰਤ ਜਿੱਤ ਹੋਵੇ?
ਕੱਲਾ ਕੱਲਾ ਬੰਦਾ ਯੋਧਾ ਹੈ ਜੀ। ਲੋਕ ਕਈ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਹੋ। ਸਾਡੇ ਪਿੱਛੇ ਕੈਮਰਾਮੈਨ ਨੇ, ਸਾਡੇ ਪਿੱਛੇ ਉਹ ਵੀ ਮੁੰਡੇ ਨੇ ਜਿਹੜੇ ਵਿਚਾਰੇ ਇਕੱਲੇ ਤਾਰਾਂ ਹੀ ਚੱਕੀ ਫਿਰਦੇ, ਕੋਈ ਇੰਟਰਨੈਟ ਲਾਉਂਦਾ ਫਿਰਦਾ, ਕੋਈ ਲਾਈਟਾਂ ਚੱਕੀ ਫਿਰਦਾ। ਮੀਡੀਆ ਤੋਂ ਇਲਾਵਾ ਜਿੰਨੇ ਬੰਦੇ ਆਏ ਨੇ, ਸਾਡੇ ਬਜ਼ੁਰਗ ਨੇ, ਬਾਪੂ, ਕੋਈ ਐਕਸ ਸਰਵਿਸਮੈਨ ਆਏ ਹੋਏ ਆ, ਅਧਿਆਪਕ ਆਏ ਕੱਲ੍ਹ, ਲਾਇਰਸ ਆ ਰਹੇ ਨੇ, ਤੁਸੀਂ ਇੱਥੇ ਦੇਖੋ। ਤਾਂ ਹਰ ਉਸ ਬੰਦੇ ਦਾ, ਤੁਹਾਡਾ ਵੀ ਬਹੁਤ ਧੰਨਵਾਦ। ਯਾਦਵਿੰਦਰ ਹੋਣੇ ਬਾਬੂਸ਼ਾਹੀ ਤੋਂ, ਉਹ ਵੀ ਮਿਲਦੇ ਰਹੇ, ਉਹ ਵੀ, ਉਹਨਾਂ ਦਾ ਵੀ ਧੰਨਵਾਦ। ਤਾਂ ਸਾਰਿਆਂ ਦਾ ਬਹੁਤ ਕਲੈਕਟਿਵ ਐਫਰਟ ਹੈ ਔਰ ਕੱਲੇ ਕੱਲੇ ਬੰਦੇ ਨੂੰ ਸਲਾਮ ਹੈ ਜਿਹੜਾ ਇੱਥੇ ਆਇਆ ਵੀ। ਔਰ ਦੂਜਾ ਮੈਂ ਇਹ ਵੀ ਕਹਿਣਾ ਕਿ ਅਸੀਂ ਥੋੜ੍ਹੇ ਜਿਹੇ ਸੌਫਟ ਹੋਇਆ ਕਰੀਏ ਯਾਰ, ਜਿਹੜੇ ਨਹੀਂ ਆ ਪਾ ਰਹੇ ਉਹਨਾਂ ਨੂੰ ਮੰਦਾ ਨਾ ਬੋਲੋ। ਪਿੱਛੇ ਵੀ ਬਹੁਤ ਚੀਜ਼ਾਂ ਸਾਂਭਣੀਆਂ। ਜੇ ਕੋਈ ਟਵਿੱਟਰ ਤੇ ਵੀ ਹੱਕ 'ਚ ਬੋਲ ਰਿਹਾ, ਕੋਈ ਸੋਸ਼ਲ ਮੀਡੀਆ ਤੇ ਬੋਲ ਰਿਹਾ, ਉਹ ਵੀ ਇੱਕ ਜ਼ਿੰਮੇਵਾਰੀ ਹੈ, ਕਿਉਂਕਿ ਇਹ ਇਸ ਨਾਲ ਵੀ ਲੜਨਾ ਹੈ। ਉਸ ਉਹ ਜਿਹੜਾ ਅੱਜ ਕੱਲ ਨਵਾਂ ਇਹ ਨਵੀਂ ਦੌਰ ਹੈ, ਕ੍ਰਾਂਤੀ ਦਾ, ਡਿਜੀਟਲ ਲੜਾਈ ਹੈ, ਉਹ ਵੀ ਲੜਨੀ ਹੈ। ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ।
ਦੋਸਤੋ, ਇਹ ਸਨ Simranjot Singh Makkar ਔਰ ਇਹਨਾਂ ਦੀਆਂ ਗੱਲਾਂ ਤੋਂ ਲੱਗਦਾ ਕਿ ਮੈਦਾਨੇ ਜੰਗ ਤਾਂ ਸਾਡਾ ਮੋਰਚਾ ਫਤਿਹ ਆ ਔਰ ਟੇਬਲ ਟਾਕ ਤੇ ਵੀ ਪ੍ਰਮਾਤਮਾ ਸਾਨੂੰ ਕਾਮਯਾਬ ਕਰੇ। ਤੇ ਮੇਰੇ ਨਾਲ ਨੇ yadwinder singh toor, ਮੈਂ Jagroop Singh Jarkhar, Khed Maidan Bolda ਦੀ ਟੀਮ ਵੱਲੋਂ ਆਪ ਜੀ ਦਾ ਜ਼ੋਰਦਾਰ ਸਵਾਗਤ।